ਕੋਰਟ ਨੂੰ ਦਿਖਾਉਣ ਵਾਸਤੇ ਵੀ ਅਸੀਂ ਫੈਕਟਰੀ ਚਲਾਤੀ। ਉਹਦੇ ਕਰਕੇ ਉਹ ਦੋ ਤਰੀਕ ਕੀਤੀ ਹੋਈ ਹੈ। ਅੱਜ ਦੋ ਪ੍ਰੋਗਰਾਮ ਹੈ। ਅੱਜ ਜਿਹੜੇ ਆਪਾਂ ਇੱਥੇ ਬਠਿੰਡੇ ਆਏ ਆ, ਇਹਦੇ 'ਚ ਇੱਕ ਮਸਲਾ ਹੈਗਾ ਜਿਹੜਾ ਚੌਕੇ ਸਕੂਲ ਨਾਲ ਸੰਬੰਧਿਤ ਹੈ। ਜਿਹੜੇ ਸਕੂਲ ਦੀ ਮੈਨੇਜਮੈਂਟ ਸੀ, ਇਹ ਜਿਹੜੇ ਆਦਰਸ਼ ਸਕੂਲ ਹੈ, ਸੱਤਰ ਪਰਸੈਂਟ ਸਰਕਾਰ ਨੇ ਪਾਉਣਾ ਤੇ ਤੀਹ ਪਰਸੈਂਟ ਉਹ ਕਹਿੰਦੇ ਅਸੀਂ ਦਾਨੀ, ਅਸੀਂ ਆਪਦੇ ਕੋਲੋਂ ਪਾਵਾਂਗੇ। ਉਹਨਾਂ ਨੂੰ ਚੌਕੇ ਸਕੂਲ ਵੀ ਦਿੱਤਾ, ਉਹਨਾਂ ਨੂੰ ਭੋਪਾਲ ਆਦਰਸ਼ ਸਕੂਲ ਵੀ ਦਿੱਤਾ ਤੇ ਬੋਹੇ ਦਾ ਆਦਰਸ਼ ਸਕੂਲ ਵੀ, ਜਿਹਦਾ ਮਤਲਬ ਤਿੰਨ ਸਕੂਲ ਲਏ ਦਾਨੀਆਂ ਦੇ ਤੌਰ ਤੇ। ਜੇ ਸੱਚਿਓ ਪੂਰਾ ਦਾਨ ਕਰਨਾ ਹੋਵੇ, ਜਣ ਦੀ ਤੇਤੀ ਲੱਖ ਰੁਪਇਆ ਇੱਕ ਮਹੀਨੇ ਦਾ ਬਣਦਾ ਹੈ। ਹੁਣ ਜੇ ਕੋਈ ਇਹੋ ਜਿਹੀ ਸੰਸਥਾ ਤੇਤੀ ਲੱਖ ਰੁਪਇਆ ਇੱਕ ਮਹੀਨੇ ਦਾ ਪਾਉਂਦੀ ਹੈ, ਉਹ ਤੇਤੀ ਲੱਖ ਉਹਦੇ ਕੋਲੋਂ ਕਿੱਥੋਂ ਆਉਂਦਾ ਹੈ? ਅਸੀਂ ਇਸ ਗੱਲ ਦੀ ਪੜਤਾਲ 'ਚ ਪਏ, ਜਣ ਦੀ ਉਹ ਬਾਰਾਂ ਤੋਂ ਲੈ ਕੇ ਤੇਰਾਂ ਲੱਖ ਮਹੀਨੇ ਦਾ ਬਚਾਉਂਦੇ ਐ, ਨਾਲੇ ਆਪਦਾ ਪਾਇਆ ਦਿਖਾ ਦਿੰਦੇ ਆ ਹਿੱਸਾ, ਇਹਦੇ ਬਾਵਜੂਦ ਬਚਾ ਲੈਂਦੇ ਐ। ਤਰੀਕਾ ਕੀ ਹੈ ਕਿ ਜਿੰਨੇ ਮੁਲਾਜ਼ਮ ਰੱਖੇ ਐ ਟੀਚਰ, ਪੂਰੀ ਤਨਖਾਹ ਉਹਨਾਂ ਦੀ ਖਾਤਿਆਂ 'ਚ ਪਾਉਂਦੇ ਐ, ਏਟੀਐਮ ਉਹਨਾਂ ਦੇ ਫੜੇ ਹੋਏ ਐ ਤੇ ਏਟੀਐਮ ਤੇ ਜਿਹੜਾ ਤਨਖਾਹਾਂ ਕਢਾਉਂਦਾ ਹੈ, ਉਹ ਹਿੱਕ ਤੇ ਹੱਥ ਮਾਰਦਾ, ਕਹਿੰਦਾ ਮੈਂ ਤੁਹਾਡੀਆਂ ਜਿਹੜਾ ਆਪਣਾ ਨਾਂ ਭੁੱਲ ਗਿਆ ਮਾਨਸਾ ਵਾਲੇ ਦਾ, ਜਿਹਦਾ ਲੱਤਾਂ ਬਾਹਾਂ ਤੋੜੀਆਂ ਸੀ ਉਹਨੇ, ਬਲਵੰਤ, ਲੱਤਾਂ ਬਾਹਾਂ ਉਹਨਾਂ ਨੇ ਬਲਵੰਤ ਦੀਆਂ ਤੋੜੀਆਂ ਸੀ, ਉਹ ਰੱਖਿਆ। ਉਹ ਟੀਚਰਾਂ ਨੂੰ ਧਮਕੀ ਦਿੰਦਾ ਵੀ ਜੇ ਕਿਸੇ ਨੇ ਵੀ ਮੇਰਾ ਨਾਂ ਲਿਆ ਵੀ ਏਟੀਐਮ 'ਚੋਂ ਪੈਸੇ ਕਢਾਉਂਦੇ ਆ, ਬੰਤਾਂ ਨੂੰ ਮੈਂ ਟੁੰਡ ਬਣਾ ਦੂੰਗਾ, ਵੀਰ ਜੇਲ੍ਹ ਤੇ ਤੁਰਨਾ ਪਊਗਾ। ਇਹੋ ਜਿਹੇ ਗੁੰਡੇ, ਇਹੋ ਜਿਹੇ ਬੰਦੇ ਉਹਨਾਂ ਨੇ ਰੱਖੇ ਹੋਏ ਆ। ਅਸੀਂ ਉਹਨਾਂ ਨਾਲ ਬੈਠੇ ਆ ਹਿਸਾਬ ਕਿਤਾਬ 'ਚ। ਉਦੋਂ ਸਾਰੇ ਵੀਹ ਟੀਚਰ ਇਹ ਲੜ ਰਹੇ ਸੀ। ਘੱਟੋ ਘੱਟ ਤਿੰਨ ਸਾਲ ਹੋ ਗਏ ਨਾ ਵਰਦੀਆਂ ਦਿੱਤੀਆਂ ਨਾ ਕਿਤਾਬਾਂ ਦਿੱਤੀਆਂ। ਜਦੋਂ ਇਹ ਰੌਲਾ ਪਿਆ, ਜਲਦੀ ਵੀਹ ਟੀਚਰਾਂ ਦੇ ਹਿਸਾਬ ਨਾਲ ਹੀ ਇੱਕ ਮਹੀਨੇ ਦਾ ਢਾਈ ਲੱਖ ਬਚ ਗਿਆ ਉਹਨਾਂ ਕੋਲੇ। ਇਸ ਕਿਸਮ ਦੀ ਨੰਗੇ ਚਿੱਟੀ ਭ੍ਰਿਸ਼ਟਾਚਾਰ ਕਰਦੇ। ਇੱਥੋਂ ਦੇ ਡੀਸੀ ਨੇ ਪੜਤਾਲ ਵੀ ਕਰਾ ਲਈ, ਪੜਤਾਲ ਦੇ ਵਿੱਚ ਸਾਬਤ ਹੋ ਗਿਆ ਕਿ ਉਹ ਭ੍ਰਿਸ਼ਟਾਚਾਰ ਕਰਦੇ ਐ। ਪਰ ਇੱਥੋਂ ਦਾ ਡੀਸੀ ਸਾਹਿਬ ਤੇ ਇੱਥੋਂ ਦਾ ਸਾਰਾ ਅਮਲਾ ਫੈਲਾ ਤੇ ਮਾਈ ਸਰਖਾਨੇ ਦਾ ਐਮਐਲਏ, ਉਹ ਸਾਰੇ ਉਹਨਾਂ ਦੇ ਨਾਲ ਖੜੇ ਆ।
ਜਦੋਂ ਇਹ ਦੋ ਸਾਬਤ ਹੋ ਗਿਆ, ਉਦੋਂ ਬਾਅਦ ਦੋ ਵਾਰੀ ਲਾਠੀ ਚਾਰਜ ਹੋ ਗਿਆ। ਸਾਰੇ ਪੰਜਾਬ ਨੂੰ ਪਤਾ ਹੈ ਕਿ ਟੀਚਰਾਂ ਕੁੜੀਆਂ ਫੜ ਕੇ ਅੰਦਰ ਕੀਤੀਆਂ, ਟੀਚਰ ਕੀਤੇ। ਅਸੀਂ ਉਹਨਾਂ ਦੀ ਸਪੋਰਟ ਤੇ ਗਏ ਜਿਹੜੇ ਜਥੇਬੰਦੀਆਂ ਵਾਲੇ। ਤੁਸੀਂ ਵੀਡੀਓ ਦੇਖਿਆ ਕਿ ਥਾਣੇ ਮੂਹਰੇ ਕਿਵੇਂ ਕੁੱਟ ਕੁਟਾਪਾ ਕੀਤਾ ਉਹਨਾਂ ਦਾ। ਅੱਜ ਵੀ ਚਾਰ ਬੰਦੇ ਸਾਡੇ ਜੇਲ੍ਹ ਦੇ ਵਿੱਚ ਬੰਦ ਹੈ, ਅਸੀਂ ਉਹਨਾਂ ਦੀ ਜ਼ਮਾਨਤ ਲਾਈ ਹੈ। ਜਣਦੀ ਦੋ ਜੱਜਾਂ ਨੇ ਇਹ ਕਹਿ ਕੇ ਜ਼ਮਾਨਤ ਕੈਂਸਲ ਕਰਤੀ, ਇੱਕ ਤਾਂ ਕਹਿੰਦੇ ਯੂਨੀਅਨ ਦੇ ਵਿੱਚ ਹੈ। ਇਹ ਹੁਣ ਕਿੱਧਰਲਾ ਕਾਨੂੰਨ ਆ ਗਿਆ ਕਾਨੂੰਨ ਦੇ ਰਾਖਿਆਂ ਵਾਸਤੇ ਕਿ ਕੋਈ ਜੇ ਯੂਨੀਅਨ ਚ ਇਹਦੀ ਜ਼ਮਾਨਤ ਨਹੀਂ ਹੋ ਸਕਦੀ। ਦੂਜੇ ਦਾ ਪਤਾ ਕਰ ਲਿਆ ਜੱਜ ਤੋਂ ਵੀ ਇਹਦਾ ਕੀ ਕਰੇਗਾ, ਕਹਿੰਦਾ ਜ਼ਮਾਨਤ ਕਰੂ, ਝੰਡੇ ਚੱਕ ਕੇ ਜਾਣਗੇ। ਹੁਣ ਉਹ ਚਾਰ ਜਣੇ ਜੇ ਤੁਸੀਂ ਅੰਦਰ ਬਹਾ ਲਏ, ਫਿਰ ਝੰਡੇ ਚੱਕਣ ਵਾਲਾ ਕੋਈ ਰਿਹਾ ਨਹੀਂ। ਜਣਦੀ ਆਹ ਵਿਹਾਰ ਹੈ ਇੱਥੋਂ ਦੇ ਜੱਜਾਂ ਦਾ। ਇਹਦੇ ਬਾਵਜੂਦ ਮੈਨੇਜਮੈਂਟ ਤੇ ਭ੍ਰਿਸ਼ਟਾਚਾਰ ਦਾ ਕੇਸ ਨਹੀਂ ਬਣਾਇਆ। ਉਹਨਾਂ ਨੇ ਕਹਿਤਾ ਸੀ ਸਕੂਲ ਸੜਦੇ ਆ, ਆਦਰਸ਼ ਸਕੂਲ ਚੌਕੇ ਸੜਤਾ। ਉਸ ਤੋਂ ਬਾਅਦ ਜਿਹੜੇ ਸਾਰੇ ਟੀਚਰ ਆ ਉਹ ਰੈਗੂਲਰ ਤੌਰ ਤੇ ਬਹਾਲ ਕਰਨੇ ਚਾਹੀਦੇ ਸੀ। ਇਸ ਗੱਲ ਦੇ ਬਾਵਜੂਦ ਇੱਥੋਂ ਦਾ ਡੀਸੀ ਅੜਿਆ ਹੋਇਆ ਹੈ। ਪਹਿਲਾਂ ਕਹਿੰਦਾ ਸੀ ਅਸੀਂ ਚਾਰ ਨਹੀਂ ਜਾਣ ਦੇਣੇ ਅੰਦਰ। ਉਸ ਤੋਂ ਬਾਅਦ ਲੜਾਈ ਚੱਲੀ, ਵਾਅਦਾ ਵੀ ਕਰਿਆ ਏ ਉੱਥੇ, ਕਹਿੰਦੇ ਜੀ ਸਾਨੂੰ ਦਸ ਦਿਨ ਦੇ ਦਿਓ, ਦਸ ਦਿਨਾਂ ਸਾਰਿਆਂ ਨੂੰ ਬਹਾਲ ਕਰ ਲਾਂਗੇ। ਹੁਣ ਕਹਿੰਦੇ ਜਿਹੜਾ ਸੰਦੀਪ ਆ, ਜਿਹੜਾ ਟੀਚਰਾਂ ਦਾ ਆਗੂ ਹੈ, ਉਹਨੂੰ ਨਹੀਂ ਕਹਿੰਦੇ ਬਹਾਲ ਕਰਨਾ, ਦੂਜੇ ਕਰ ਲੈਣੇ ਆ। ਹੁਣ ਜੇ ਉਹ ਆਗੂ ਆ, ਇਹਦੀ ਸਜ਼ਾ ਜਾਂ ਉਹਦਾ ਦੋਸ਼ ਦੱਸਣੇ ਤੋਂ ਬਿਨਾਂ ਕੀ ਹੈ? ਜਣ ਵੀ ਇਹਦੀ ਤੇਰਾਂ ਮਹੀਨਿਆਂ ਦੀ ਬੱਚੀ ਅੰਦਰ ਰੱਖੀ ਹੋਈ ਸੀ, ਇਹਦੀ ਜੀਵਨ ਸਾਥੀ ਜਿਹੜੀ ਟੀਚਰ ਆ ਉਹ ਵੀ ਅੰਦਰ ਰੱਖੀ, ਇਹਦੀ ਮਾਤਾ ਵੀ ਜੇਲ੍ਹ 'ਚ ਰਹਿ ਕੇ ਆਈ। ਆ ਵਿਹਾਰ ਹੈ ਇਹਨਾਂ ਦਾ। ਇਹਨਾਂ ਦੀ ਗੱਡੀ ਜਿਹੜੀ ਉੱਥੇ ਘਰ ਵਾਂਗੂ ਵਰਤਦੇ ਸੀ, ਉਹ ਗੱਡੀ ਹਜੇ ਤੱਕ ਨਹੀਂ ਦਿੱਤੀ, ਜਿਹਦੇ 'ਚ ਤਰਤਾਲੀ ਹਜ਼ਾਰ ਫੰਡ ਸੀ। ਉਹ ਕੁੜੀ ਦੇ ਟੌਪਸ ਸੀ ਉਹਦੇ ਵਿੱਚ, ਸਿਉਣੇ ਦੇ ਕੱਪੜੇ ਵੀ ਸੀ। ਉਹ ਗੱਡੀ ਦੇਣ ਨੂੰ ਤਿਆਰ ਨਹੀਂ, ਕਹਿੰਦੇ ਤਾਂ ਬੌਂਡ ਹੋਈ ਹੋਈ ਹੈ। ਕਿੰਨਾ ਸਮਾਨ ਚੋਰੀ ਕਰਿਆ ਹੋਇਆ ਹੈ, ਉਹਦੀ ਲਿਸਟ ਹੈ ਸੰਗਾਲਾ ਸਾਹਿਬ ਕੋਲੇ, ਜੰਦੀ ਚੌ ਥਾਣੇ ਦੇ ਵਿੱਚ ਵੀ ਤੇ ਰਾਮਪੁਰੇ ਦੇ ਸਦਰ ਥਾਣੇ ਦੇ ਵਿੱਚ ਵੀ। ਆਹ ਲੜਾਈ ਚੱਲ ਰਹੀ ਹੈ। ਜੰਦੀ ਉਹ ਆਗੂ ਰਹਿਤ ਕਰਨਾ ਚਾਹੁੰਦੇ ਆ ਸਕੂਲ ਦੇ ਟੀਚਰਾਂ ਨੂੰ। ਤਹਈਆ ਉਹਨਾਂ ਟੀਚਰਾਂ ਦਾ ਕੱਲ ਹੀ ਮਿਲਿਆ ਮੈਂ, ਉਹ ਕਹਿੰਦਾ ਗਏ ਤਾਂ ਸਾਰੇ ਅੰਦਰ ਜਾਵਾਂਗੇ, ਨਹੀਂ ਸਾਰਿਆਂ ਦੀ ਨੌਕਰੀ ਜਾਂਦੀ ਆ, ਬੇਸ਼ੱਕ ਜਾਣ ਦਿਓ। ਇੰਨਾ ਕੋਈ ਮੁਲਾਜ਼ਮ ਵੈਸੇ ਅੜ ਨਹੀਂ ਸਕਦਾ ਹੁੰਦਾ, ਐਡੀ ਵੱਡੀ ਦ੍ਰਿੜਤਾ ਦਿਖਾਈ ਆ ਉਹਨਾਂ ਨੇ।
ਹੁਣ ਜਿਹੜੀ ਇਹਨਾਂ ਨੂੰ ਚਿੱਠੀ ਕੱਢੀ ਦੂਜਿਆਂ ਨੂੰ ਬਹਾਲ ਕਰਨ ਵਾਸਤੇ, ਉਹਦੇ 'ਚ ਵੀ ਤੁਹਾਨੂੰ ਨਵੀਂ ਭਰਤੀ ਕਰਦੇ ਆ, ਜਿਹੜਾ ਬਾਰਾਂ ਸਾਲ ਦਾ ਕੰਮ ਕਰਿਆ ਉਹ ਖੂਹ 'ਚ ਪਾਤਾ। ਨਾਲ ਕਹਿੰਦੇ ਜੇ ਤੁਹਾਡੀ ਕੋਈ ਗੱਲ ਫੜੀ ਗਈ, ਚੌਵੀ ਘੰਟਿਆਂ ਦੇ ਨੋਟਿਸ ਤੇ ਤੁਹਾਨੂੰ ਬਾਹਰ ਕੱਢ ਦਾਂਗੇ ਜਿਹੜੇ ਦੁਬਾਰੇ ਲੈਣੇ ਆ, ਤੇ ਕਿਸੇ ਨੂੰ ਵੀ ਇੱਕ ਮਹੀਨੇ ਦੇ ਨੋਟਿਸ ਤੇ ਅਸੀਂ ਕਿਸੇ ਨੂੰ ਵੀ ਕੱਢ ਸਕਦੇ ਆ। ਜਦ ਵੀ ਬਹਾਲ ਕਰਨ ਦਾ ਕੀਤਾ ਨਹੀਂ, ਕੱਢਣ ਦਾ ਫੈਸਲਾ ਪਹਿਲਾਂ ਕਰੀ ਬੈਠੇ ਐ। ਆਹ ਵਿਹਾਰ ਹੈ ਇਹਨਾਂ ਦਾ। ਜਦ ਵੀ ਉਹ ਮਾਮਲਾ ਜਿਉਂਦਾ ਤਿਉਂ ਆਦਰਸ਼ ਸਕੂਲ ਚੌਕੇ, ਉਦੋਂ ਵੀ ਵੱਡੀ ਲੜਾਈ ਸਾਰੇ ਪੰਜਾਬ ਨੂੰ ਪਤਾ ਹੈ। ਜਿਉਂਦਾ ਦੇ ਵਿੱਚ ਸੱਤ ਸੌ ਸਤਾਰਾਂ ਏਕੜ ਜ਼ਮੀਨ ਜਿਹੜੇ ਮੁਜ਼ਾਰੇ ਵਾਹੁੰਦੇ ਤੁਰੇ ਆ ਰਹੇ ਐ, ਜਿਨ੍ਹਾਂ ਦੇ ਹੱਕ 'ਚ ਸਰਕਾਰ ਨੇ ਫੈਸਲਾ ਵੀ ਕੀਤਾ ਕਿ ਇਹ ਜਿਨ੍ਹਾਂ ਨੇ ਹਿੱਸਾ ਠੇਕਾ ਨਹੀਂ ਦਿੱਤਾ, ਇਹ ਸਾਰੀ ਜ਼ਮੀਨ ਦੇ ਮਾਲਕ ਬਣਦੇ ਐ। ਇੱਥੇ ਡੀਸੀ ਕੋਲੇ ਆਉਂਦਾ ਜਿਹੜਾ ਉਸ ਮੌਕੇ ਦਾ ਸੀ, ਇਹਦੇ ਹੁਕਮ ਐਸਡੀਐਮ ਕੋਲੇ ਜਾਂਦੇ, ਐਸਡੀਐਮ ਦੇ ਹੁਕਮ ਤਹਿਸੀਲਦਾਰ ਕੋਲੇ ਜਾਂਦੇ ਐ। ਇਹਦੇ ਬਾਵਜੂਦ ਜਮਾਬੰਦੀ 'ਚ ਨਹੀਂ ਚੜਾਏ, ਤੇ ਜਿਹੜੇ ਉਹ ਜਗੀਰਦਾਰ ਸਰਦਾਰ ਐ ਉਹ ਕੋਰਟ 'ਚ ਜਾ ਵੜੇ। ਜਿਹੜਾ ਪਹਿਲਾਂ ਰਾਜਾ ਨੇ ਸਰਮਾਹੀ ਸ਼ਾਹੀ ਫਰਮਾਨ ਸੁਣਾਇਆ ਸੀ ਕਿ ਦੋ ਹਿੱਸੇ ਕਿਸਾਨਾਂ ਦੇ ਮੁਜ਼ਾਰਿਆਂ ਦੇ, ਇੱਕ ਹਿੱਸਾ ਉਹਨਾਂ ਜਗੀਰਦਾਰਾਂ ਸਰਦਾਰਾਂ ਦਾ, ਉਹਦੇ 'ਚ ਸੋਧ ਹੋ ਕੇ ਜਦੋਂ ਸਰਕਾਰ ਨੇ ਫੈਸਲਾ ਕਰਤਾ, ਫਿਰ ਉਹ ਪੁਰਾਣਾ ਕਾਨੂੰਨ ਕਿਵੇਂ ਰਹਿ ਗਿਆ? ਜੰਦੀ ਕੋਰਟ ਨੂੰ ਹਨੇਰੇ 'ਚ ਰੱਖ ਕੇ ਆਹ ਕੋਰਟ ਤੋਂ ਫੈਸਲਾ ਕਰਾਇਆ ਹੋਇਆ। ਹੁਣ ਇਹ ਡੀਸੀ ਕਹਿੰਦਾ ਜਿਹੜਾ ਮਰਜ਼ੀ ਕੋਰਟ ਦਾ ਫੈਸਲਾ ਅਸੀਂ ਲਾਗੂ ਕਰਾਂਗੇ, ਜਿਹੜੇ ਮਰਜ਼ੀ ਕੋਰਟ ਦੇ ਫੈਸਲੇ ਨੂੰ ਅਸੀਂ ਪੈਰਾਂ ਥੱਲੇ ਲੱਤ ਲਾਂਗੇ। ਕੋਰਟ ਦਾ ਫੈਸਲਾ ਹੋਇਆ, ਜਿਹੜੀ ਆ ਗੈਸ ਪਾਈਪਲਾਈਨ ਹੈ, ਦੋ ਤਿੰਨ ਵਾਰੀ ਲਾਠੀ ਚਾਰਜ ਹੋਇਆ, ਇੱਥੇ ਪਰਚੇ ਬਣੇ ਐ, ਉਹਦੇ ਤੇ ਵੀ ਕੋਰਟ ਦਾ ਫੈਸਲਾ ਹੈ ਕਿ ਇੱਕ ਹਫ਼ਤੇ 'ਚ ਤੁਸੀਂ ਆਪਦਾ ਕੰਮ ਵੀ ਪੂਰਾ ਕਰ ਲਓ। ਇੱਕ ਹਫ਼ਤੇ ਸਾਰੇ ਕਿਸਾਨਾਂ ਨੂੰ ਜੋ ਚੌਵੀ ਲੱਖ ਦਾ ਸਮਝੌਤਾ ਹੋਇਆ, ਜਿਹਨੇ ਲੇਟ ਹੈ ਸਮੇਤ ਵਿਆਜ ਉਹਨਾਂ ਨੂੰ ਪੈਸੇ ਦੇ ਦਿਓ। ਇੱਕ ਦੁੱਕੀ ਨਹੀਂ ਦਿੱਤੀ। ਜਿੱਦੇ ਡੀਸੀ ਨੂੰ ਮਿਲਿਆ ਵੀ ਆਹ ਵੀ ਕੋਰਟ ਦਾ ਫੈਸਲਾ ਸੀ, ਇਹ ਕਹਿੰਦਾ ਕਿੱਧਰ ਜਾਂਦੇ ਐ, ਜਦੋਂ ਮਿਲ ਹੀ ਜਾਣੇ ਐ। ਜਦੋਂ ਕਿਹਾ ਵੀ ਹਫ਼ਤੇ ਦੀ ਗੱਲ ਹੈ, ਇਹਦਾ ਕੀ ਗੱਲ ਹੈ? ਕਹਿੰਦਾ ਜੀ ਸਾਲ ਦੋ ਸਾਲਾਂ 'ਚ ਮਿਲ ਜਾਣਗੇ। ਉਧਰ ਕੋਰਟ ਦੇ ਫੈਸਲੇ ਪ੍ਰਤੀ ਆ ਵਿਹਾਰ ਹੈ, ਇੱਧਰ ਹਰ ਹਾਲਤ ਕਹਿੰਦਾ ਕਾਨੂੰਨ ਬੇਵਸ ਨਹੀਂ। ਅਸੀਂ ਵੀ ਕਹਿੰਦੇ ਆ ਤੁਹਾਡਾ ਕਾਨੂੰਨ ਬੇਵਸ ਨਹੀਂ, ਕੀ ਕਰੋਗੇ, ਮਾਰੋਗੇ ਨਾ? ਫਿਰ ਮਰਨ ਲਈ ਤਾਂ ਪਿੰਡ ਤਿਆਰ ਖੜਾ ਹੈ, ਜਥੇਬੰਦੀਆਂ ਵਾਲੇ ਅਸੀਂ ਨਾਲ ਤਿਆਰ ਖੜੇ ਆ, ਮਰਨ ਨੂੰ ਮਾਰ ਦਿਓ। ਅਠਾਈ ਤਰੀਕ ਹੈ, ਕੱਲ ਦਾ ਦਿਨ ਹੀ ਸੰਨ ਚ ਰਹਿ ਗਿਆ। ਤੁਸੀਂ ਚਾਰ ਵਾਰੀ ਚੜ੍ਹਾਈ ਕਰ ਲਈ, ਫਿਰ ਕਰ ਆਉਂਦੇ ਮੁਰੱਬੇਬੰਦੀ। ਜੇ ਤੁਹਾਡਾ ਕਾਨੂੰਨ ਬੇਵਸ ਨਹੀਂ ਸੀ, ਮਾਰ ਲਓ ਕਿੰਨਿਆਂ ਨੂੰ ਜਿੰਨਿਆਂ ਨੂੰ ਮਾਰਨਾ ਹੈ। ਜਲਦੀ ਸਵਾਲ ਨਹੀਂ ਪੈਦਾ ਹੁੰਦਾ, ਬੰਦੇ ਮਾਰ ਸਕਦੇ ਆ ਇਹ ਵੀ ਜ਼ਮੀਨ ਕਿਸਾਨ ਛੱਡ ਦੇਣਗੇ, ਜ਼ਮੀਨ ਤੇ ਜਗੀਰਦਾਰਾਂ ਦਾ ਕਬਜ਼ਾ ਕਰਾ ਦੇਣਗੇ, ਇਹ ਨਹੀਂ ਹੋਣਾ। ਇਸ ਡੀਸੀ ਨੂੰ ਕਿਹਾ ਜੇ ਤੂੰ ਕਾਨੂੰਨ ਦੀ ਗੱਲ ਕਰਦਾ ਹੈ, ਸਾਨੂੰ ਐ ਦੱਸ ਦੇ ਸਾਢੇ ਸਤਾਰਾਂ ਏਕੜ ਵਾਲਾ ਕਾਨੂੰਨ ਹੈ ਗਿਆ? ਕਹਿੰਦਾ ਹੈ ਗਿਆ। ਫਿਰ ਮੈਂ ਕਿਹਾ ਤੁਸੀਂ ਇਹਦੇ ਚ ਚੌ ਵਾਲੇ ਚ ਇੱਕ ਜਗੀਰਦਾਰ ਨੂੰ ਸੌ ਕਿੱਲਾ ਦਵਾ ਰਹੇ ਹੋ। ਉਹਦੀ ਕਹਿੰਦਾ ਬਾਅਦ ਚ ਅਰਜੀ ਲਵਾ ਲਿਓ।
ਜਿਹਦਾ ਮਤਲਬ ਕਾਨੂੰਨ ਪੈਰਾਂ ਥੱਲੇ ਲੱਦਣ ਕੇ ਉਹਨੂੰ ਸੌ ਕਿੱਲਾ ਦਵਾਉਣਾ ਹੈ, ਬਾਅਦ ਚ ਕਹਿੰਦੇ ਤੁਸੀਂ ਅਰਜ਼ੀ ਲਾ ਲਿਓ। ਆਹ ਵਿਹਾਰ ਹੈ ਇੱਥੋਂ ਦੇ ਅਧਿਕਾਰੀਆਂ ਦਾ। ਇਸ ਕਰਕੇ ਉਹ ਲੜਾਈ ਚੱਲ ਰਹੀ ਹੈ। ਇਹ ਨਹੀਂ ਪਤਾ ਕੱਲ ਨੂੰ ਕੀ ਵਾਪਰ ਜੇ ਜਾਂ ਪਰਸੋਂ ਕੀ ਵਾਪਰ ਜੇ। ਗਾਹਾਂ ਜਿਹੜਾ ਉਹ ਜੱਜ ਹੈ, ਉਹ ਕਹਿੰਦਾ ਜੀ ਹਰ ਹਾਲਤ ਮੁਰੱਬੇਬੰਦੀ ਕਰਨੀ ਹੈ। ਮੈਂ ਉਸ ਜੱਜ ਨੂੰ ਕਹਿਣਾ ਚਾਹੁੰਦਾ, ਉਹ ਭਾਈ ਤੂੰ ਹੁਕਮ ਕਰ ਦੇ ਵੀ ਜਿੰਨੇ ਮਰਜ਼ੀ ਬੰਦੇ ਮਾਰਨੇ ਪੈਂਦੇ ਆ ਮਾਰਨ ਮਾਰ ਦਿਓ, ਜ਼ਮੀਨ ਤਾਂ ਜਗੀਰਦਾਰਾਂ ਨੂੰ ਸਮਾਉਣੀ ਹੈ। ਜੰਦੀ ਜ਼ਮੀਨ ਤੇ ਕਿੰਨਾ ਨੰਗਾ ਚਿੱਟਾ ਹਮਲਾ ਪੂਰੇ ਪੰਜਾਬ ਦੇ ਵਿੱਚ ਆ, ਮੈਂ ਉਧਰ ਨਾ ਜਾਵਾਂ। ਇਹ ਤੋਂ ਬਿਨਾਂ ਜਿਹੜਾ ਸੰਯੁਕਤ ਮੋਰਚੇ ਨੇ ਸੱਦਾ ਦਿੱਤਾ, ਜਿਹੜਾ ਅੱਜ ਸੰਗਰੂਰ ਧਰਨਾ ਮੁਜ਼ਾਹਰਾ ਹੋ ਰਿਹਾ ਹੈ, ਉਹਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਦਾ ਆਗੂ ਹੈ। ਜ਼ਮੀਨ ਦੇ ਮਸਲੇ ਤੇ ਜੰਦੀ ਉਹ ਸਕਿਆਂ ਤੋਂ ਰਜਿਸਟਰੀ ਕਰਵਾ ਲਈ ਆਪਦੇ ਨਾਂ, ਕਹਿੰਦਾ ਕਬਜ਼ਾ ਮੈਂ ਆਪੇ ਲੈ ਲੂੰ। ਜਿਹਦਾ ਮਤਲਬ ਐਡਾ ਹੰਕਾਰ ਹੈ ਵੀ ਮੈਨੂੰ ਕਬਜ਼ੇ ਤੋਂ ਕੌਣ ਰੋਕ ਦੂ। ਜਦੋਂ ਇਹਨਾਂ ਨੇ ਵਿਰੋਧ ਕੀਤਾ, ਇਹਨਾਂ ਦੇ ਆਗੂ ਦੀਆਂ ਲੱਤਾਂ ਬਾਹਾਂ ਤੋੜੀਆਂ ਕਿਰਤੀ ਵਾਲਿਆਂ ਦੀਆਂ। ਇਹਦੇ ਬਾਵਜੂਦ ਉਹਨਾਂ ਦੇ ਪਰਚਾ ਦਰਜ ਹੋ ਗਿਆ। ਇੱਥੋਂ ਦਾ ਪ੍ਰਸ਼ਾਸਨ ਉਹਨਾਂ ਨੂੰ ਫੜਨ ਨੂੰ ਤਿਆਰ ਨਹੀਂ, ਤੇ ਜਦੋਂ ਸਰਕਾਰ ਦਾ ਹੁਕਮ ਆਉਂਦਾ ਤੁਹਾਨੂੰ ਕੰਧਾਂ ਟੱਪ ਟੱਪ ਫੜਦੇ ਆ, ਸਣੇ ਭੈਣਾਂ ਨੂੰ ਲੈ ਜਾਂਦੇ ਧੂਕੇ। ਆਹ ਵਿਹਾਰ ਹੈ ਸਿਸਟਮ ਦਾ। ਉਦੋਂ ਗਾਹਾਂ ਜਿਹੜਾ ਅਖਾੜਾ ਪਿੰਡ ਹੈ, ਉੱਥੇ ਕਿੱਡਾ ਵੱਡਾ ਜ਼ਬਰ ਹੋਇਆ ਸਾਰਿਆਂ ਨੇ ਦੇਖਿਆ ਕਿ ਜਿਵੇਂ ਖਨੌਰੀ ਸ਼ੰਭੂ ਬਾਰਡਰ ਤੇ ਕਿੱਡਾ ਜ਼ਬਰ ਕੀਤਾ, ਉਹ ਟਰੈਂਕ ਟਰਾਲੀਆਂ ਸਾਰੀਆਂ ਭੰਨੀਆਂ ਤੋੜੀਆਂ ਤੇ ਵੱਡੀ ਪੱਧਰ ਤੇ ਚੋਰੀ ਕਰਾਈਆਂ, ਉਹ ਜਿਹਾ ਕੁਛ ਹੀ ਅਖਾੜੇ ਕੀਤਾ। ਜੰਦੀ ਤੜਕੇ ਚਾਰ ਵਜੇ ਆ ਕੇ ਵੱਡੀ ਪੱਧਰ ਤੇ ਹਮਲਾ ਕੀਤਾ, ਗ੍ਰਿਫਤਾਰੀਆਂ ਕੀਤੀਆਂ, ਪਰ ਜਦੋਂ ਲੋਕ ਇਕੱਠੇ ਹੋ ਕੇ ਜਾ ਵੜੇ ਫਿਰ ਉਹ ਗ੍ਰਿਫਤਾਰ ਵੀ ਛੱਡਣੇ ਪੈ ਗਏ ਐ। ਉਹ ਧਰਨਾ ਉੱਥੇ ਚੱਲ ਰਿਹਾ ਹੈ, ਜਿਹਦਾ ਮਤਲਬ ਉਹਦਾ ਚ ਵੀ ਦੋ ਤਰੀਕ ਦਾ ਜਗਰਾਉਂ ਦੀ ਮੰਡੀ 'ਚ ਸੱਦਾ ਹੈ। ਜਿਹੜੀਆਂ ਉੱਥੇ ਸੰਬੰਧਿਤ ਜਥੇਬੰਦੀਆਂ ਸੰਯੁਕਤ ਮੋਰਚੇ ਨਾਲ, ਉਹਨਾਂ ਸਾਰਿਆਂ ਨੇ ਉੱਥੇ ਵੀ ਆਪਾਂ ਵੱਡੀ ਗਿਣਤੀ ਜਾਣਾ ਜਿਹੜੇ ਉਹਦੇ ਨਾਲ ਸੰਬੰਧਿਤ ਹੈ। ਇਹ ਭਰਾਵੋ ਜਾਣਕਾਰੀਆਂ ਸੀ। ਦੇਖੋ ਕੱਲੇ ਕੱਲੇ ਤੋਂ ਕਿਸੇ ਤੋਂ ਕੁਝ ਨਹੀਂ ਹੋਣਾ। ਕੋਈ ਜਥੇਬੰਦੀ ਤਕੜੀ ਹੈ ਚਾਹੇ ਕੋਈ ਕਮਜ਼ੋਰ ਹੈ, ਭਰਾਵੋ ਜੇ ਸਾਰੀਆਂ ਦਾ ਜੱਕ ਵੱਜ ਜੇ, ਮੋਦੀ ਢਾਇਆ, ਫਿਰ ਇਹ ਤਾਂ ਕਿਹਦੇ ਵਿਚਾਰੇ ਆ, ਢਾਹ ਲਾਂਗੇ। ਲੋੜ ਆ ਅਸੀਂ ਸਾਰੇ ਇਕੱਠੇ ਹੋਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।